ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿੱਪਲੀ ਦੇ ਵਿੱਚ। ਨਵੀਂ ਪਿੱਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਤੇ ਇਸ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਵਾ, ਜੱਸਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਦੋਂ ਨਾਮ ਜੱਸੇ ਦਾ ਆ ਜਾਵੇ ਤੇ ਉਦੋਂ ਫਿਰ ਮਿੱਤਰੋ ਰੇਟ ਵਾਲੇ ਭਾਅ ਵਾਲੇ ਤਾਂ ਟਿਕਾਣੇ ਤੀਰ ਲੱਗ ਹੀ ਜਾਂਦੇ, ਤੁਸੀਂ ਸਾਰੇ ਸਿਆਣੇ ਆ। ਤੇ ਅੱਜ ਫਿਰ ਬਾਈ ਜੱਸੇ ਦੇ ਕੋਲੇ ਮਿੱਤਰੋ ਇੱਕ ਝੋਟੀ ਸੂਈ ਸਵਾਈ ਤਿਆਰ ਦੁੱਧ ਵਾਲੀ, ਮਗਰ ਜਿਹੜੀ ਕੱਟੀ ਆ ਨਾ ਉਹ ਵੀ ਬੜੀ ਚੰਗੀ ਆ, ਬਾਕਮਾਲਾ ਤੋਹਫੇ ਵੱਲੋਂ ਮਿਲਣੀ ਆ। ਆਓ ਕਰਦੇ ਆ ਗੱਲਬਾਤ ਬਾਈ ਜੱਸੇ ਦੇ ਨਾਲ। ਜੱਸੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਆ?
ਹਾਂਜੀ ਹਾਂਜੀ ਵੀਰੇ, ਵਧੀਆ, ਚੜ੍ਹਦੀ ਕਲਾ।
ਉਸਤਾਦ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਠੀਕ ਆ ਠੀਕ। ਲੈ ਬਾਈ ਜੱਸੇ ਬਾਈ ਗੱਲ ਇਹ ਵਾ ਝੋਟੀ ਵੇਚਣੀ ਜਿਹੜੀ ਆਪਾਂ, ਇਹ ਕਿੰਨਵਾਂ ਸੂਆ ਬਾਈ?
ਹਾਂਜੀ ਵੀਰੇ, ਦੂਜਾ ਸੂਆ।
ਦੂਜਾ ਸੂਆ, ਸੂਈ ਸਵਾਈ ਹੈ ਨਾ ਬਾਈ?
ਹਾਂਜੀ ਹਾਂਜੀ।
ਕਿੱਦਣ ਸੂਈ ਹੈ ਜੱਸੇ ਵੀਰੇ?
ਇਹਨੂੰ ਹੋ ਗਏ ਵੀਰੇ ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ ਅੱਜ ਸੂਈ ਨੂੰ ਆ।
ਹਾਂਜੀ।
ਤਿੰਨਾਂ ਦਿਨਾਂ ਦੀ ਸੂਈ ਤੇ ਜੱਸੇ ਬਾਈ ਕਿੰਨਾ ਦੁੱਧ ਤਿਆਰ ਹੋਊਗਾ? ਇਸ ਅੱਠ ਨੌ ਕਿਲੋ ਬੋਲਾ ਇਸ ਟਾਈਮ ਤਿਆਰ ਆ ਹੈ।
ਹੈਗਾ ਵੀਰੇ ਅੱਠ ਨੌ ਕਿਲੋ ਬੋਲਾ ਹੁਣ। ਹਾਂਜੀ, ਬਹੁਤ ਵਧੀਆ ਵੀਰੇ, ਇੱਕ ਨੰਬਰ ਆ।
ਚੋਣ ਚਾਣ ਕਿਵੇਂ ਲੱਗਾ ਜੀ? ਇੱਕ ਨੰਬਰ ਓਕੇ ਦੀ ਰਿਪੋਰਟ ਹੈ।
ਹਾਂਜੀ।
ਅੱਛਾ ਜੱਸੇ ਬਾਈ ਮਗਰ ਇਹਦੇ ਆ ਗਈ ਕੱਟੀ, ਕੱਟੀ ਬੜੀ ਕਮਾਲ ਆ ਹਨਾ।
ਹਾਂਜੀ। ਹਾਂਜੀ ਹਾਂਜੀ।
ਅੱਜ ਕਿੰਨਵਾਂ ਦਿਨ ਦੱਸੀ ਸੂਈ ਨੂੰ ਬਾਈ?
ਤੀਜਾ ਦਿਨ ਆ ਵੀਰੇ।
ਤੀਜਾ ਦਿਨ ਸੂਈ ਨੂੰ ਤੇ ਬੋਲਾ ਇਸ ਟਾਈਮ ਕਿੰਨਾ?
ਅੱਠ ਕਿਲੋ ਹੈਗਾ ਠੰਡਾ ਹੈਗਾ।
ਅੱਠ ਕਿਲੋ। ਫਿਰ ਤਾਂ ਯਾਰ ਝੋਟੀ ਬਾਰਾਂ ਕਿਲੋ ਦੁੱਧ ਦੇ ਜੂ ਹਨਾ।
ਹਾਂ ਵੀਰੇ, ਬਾਰਾਂ ਕਿਲੋ ਬਹੁਤ ਜ਼ਿਆਦਾ, ਇਦਾਂ ਹੀ ਬਹਿ ਜਾ ਬਿਨਾਂ ਬੱਚੇ।
ਸੀਲ ਸੂਲ ਬਾਹਲੀ ਜ਼ਿਆਦੀ ਆ ਹਨਾ ਯਾਰ। ਹਾਂ ਐਂ ਹੀ ਬਹਿ ਜਾ, ਬੈਠੀ ਬਾਈ ਥੱਲੇ ਆਈ ਲੈ ਨਾ ਵੇਖਿਓ ਬਾਈ, ਐਂ ਹੀ ਬਾਹ ਲੈਂਦੀ ਆ ਥੱਲੇ ਲੈ ਵੇ।
ਬਹਿ ਜਾ ਮਿੱਛ
ਲੈ ਬਾਈ, ਕੋਈ ਨਹੀਂ ਅੰਦਰ ਵਿਚਾਰ ਇਹਨੂੰ।
ਹੂੰ ਹੂੰ ਨਹੀਂ ਠੀਕ ਹੈ, ਲੇਵਾ ਲੂਵੇ ਦੀ ਬਹੁਤ ਖਰੀ ਕੱਟੀ ਆ ਯਾਰ। ਕਿੰਨੇ ਦੀ ਦੇ ਦਈਏ ਜੱਸੇ ਵੀਰੇ ਯਾਰ? ਤੋਰੀ ਬਾਈ ਕੱਢੀ ਬਾਹਰ ਨੂੰ ਇੱਕ ਮਾੜਾ ਜਿਹਾ। ਹਾਂ ਵਾਕਈ ਹੈ ਤਾਂ ਹੈ ਨਾ ਜੱਸੇ ਚੀਜ਼, ਪੈਸੇ ਲਾਏ ਦਾ ਸਵਾਦ ਤਾਂ ਆਊਗਾ ਨਾ।
ਤੋਹਫਾ ਹੀ ਆ ਬਾਈ ਯਾਰ। ਹਾਂ,
ਐ ਨਹੀਂ ਆ ਯਾਰ ਜਾ ਕੇ ਵੇਖਣ ਦੀ ਨਹੀਂ ਲੋੜ ਇਹਨੂੰ ਕਰਮ ਵਾਲੀ ਨੂੰ।
ਭਲਾ ਪੰਜਾਹ ਸੂਬੇ ਚੋਲਾ ਇਹੋ ਜਿਹੀ ਮੈਂ ਦੀ ਗਰੰਟੀ।
ਹਾਂ ਮੈਂ ਨਾ ਯਾਰ ਬਾਈ ਜਿਵੇਂ ਜਿਵੇਂ ਇਹਨੇ ਵੱਡੀ ਹੋਣਾ ਉਵੇਂ ਉਵੇਂ ਵਧੀ ਜਾਣਾ।
ਸਹੀ ਗੱਲ ਆ।
ਮੱਝ ਤੇ ਪੈਲੀ ਘਟਦੀਆਂ ਨਹੀਂ ਕਦੇ, ਇਹ ਦੋ ਚੀਜ਼ਾਂ ਬਾਈ ਜ਼ਿੰਦਗੀ ਦੇ, ਬੰਦਾ ਇਹਨਾਂ ਦੀ ਕਦਰ ਕਰ ਲੇ।
ਸਹੀ ਗੱਲ ਆ ਬਾਈ,
ਬਸ ਵੇਖ ਤੁਰਦੀ ਨਾ ਭਲਵਾਨਾਂ ਵਾਂਗੂ।
ਸਹੀ ਗੱਲ, ਸਹੀ ਗੱਲ।
ਆਇਆ ਉਸਤਾਦ ਮੋੜ ਲਿਆ, ਨਜ਼ਰ ਲੱਗ ਜੂ ਨਾ ਬਾਹਰ ਨਾਲ ਜਾ ਮੇਰਾ ਵੀਰ, ਆ ਜਾ ਆ ਜਾ ਬੈਕ ਲਿਆ। ਹਾਂ ਆਹ ਤਾਂ ਹੋਈ ਨਾ ਝੋਟੀ ਬਾਈ ਯਾਰ। ਅੱਛਾ ਜੱਸੇ ਹੁਣ ਇਹਦੇ ਮਗਰ ਕੱਟੀ ਵੀ ਬੜੀ ਚੰਗੀ ਹੈ, ਝੋਟੀ ਵੀ ਚੰਗੀ ਹੈ ਹਨਾ।
ਹਾਂਜੀ, ਬਹੁਤ ਚੰਗੀ ਹੈ ਬਾਈ ਕੱਟੀ। ਹਾਂ।
ਇਹ ਝੋਟੀ ਨੂੰ ਆਪਾਂ ਨੀਲੀ ਰਾਵੀ ਤਾਂ ਕਹਿੰਦੇ ਨਹੀਂ, ਝੋਟੀ ਨੂੰ ਕਹਿ ਦਿੰਦੇ ਗ੍ਰੇਡਡ ਮੱਝ ਹਨਾ। ਤੇ ਗ੍ਰੇਡਡ ਮੱਝਾਂ ਦੀ ਇਹ ਆਉਂਦੀ ਆ ਬਾਈ ਸੱਜਣਾ।
ਹਾਂਜੀ।
ਉਰੇ ਆ ਪੁੱਤ, ਕਿੰਨੇ ਦੀ ਜਾਣਾ ਦੱਸ ਮਾੜਾ ਜਿਹਾ।
ਹਾਂ,
ਹੈਂ ਪੁੱਛ ਲਾ ਜੱਸੇ ਨੂੰ, ਪੁੱਛ ਰੋਨੀ ਕਾਹ ਤੋਂ ਕੋਈ ਨਾ ਮੈਂ ਰੋਈ ਜਾਂਦੀ ਵਿਚਾਰੀ ਯਾਰ। ਜੱਸੇ ਬਾਈ ਕਿੰਨੇ ਦੀ ਦੇ ਦਈਏ ਵੀਰੇ?
ਚੱਲੀ ਨਾ ਫਿਰ।
ਹੂੰ ਇੱਕ ਲੱਖ ਤੇ ਪੱਚੀ ਹਜ਼ਾਰ।
ਮੁੱਲ ਸਵਾ ਲੱਖ ਕਰਦੇ ਆ ਬਾਈ। ਹਾਂ, ਤੇਰਾ ਕਰ ਦਾਂਗੇ ਕੋਈ ਹਜ਼ਾਰ ਖੰਡ ਦਾ।
ਮੇਰਾ ਮਾਣ ਕੀ ਆ? ਕਿੰਨਾ? ਐਂ ਕਹਦੇ ਸਾਬੇ ਬਈ ਤੂੰ ਆ ਗਿਆ, ਇੰਨੇ ਦਾ ਰੱਸਾ ਫੜਾ ਦਿੰਦੇ ਆ।
ਤੇਈ ਦੀ ਦੇ ਦਾਂਗੇ ਬਈ।
ਇੱਕ ਲੱਖ ਤੇਈ ਹਜ਼ਾਰ ਦੀ।
ਹਾਂ
ਨਹੀਂ ਠੀਕ ਆ ਯਾਰ ਬਾਈ ਜੱਸੇ, ਕੋਈ ਮਾੜੀ ਨਹੀਂ ਵੀਰੇ। ਆਹ ਕੱਟੀ ਵਿਖਾਈ ਪਤਾ ਏ ਹੁਣ ਇਹਨੂੰ ਐਚ ਐਫ ਵੱਛੀ ਕਹਿ ਲਾ ਹਨਾ, ਤੇ ਭਾਵੇਂ ਦੀ ਇਹਨੂੰ ਕਹਿ ਲਾ ਤੂੰ ਕੁਛ ਮਰ।
ਹਾਂ, ਸਹੀ ਗੱਲ ਬਈ, ਕੁਛ ਕਰ ਥਣ ਵੀ ਗੁਲਾਬੀ ਬਈ ਚਾਰੇ, ਸਾਰੀਆਂ ਨਿਸ਼ਾਨੀਆਂ,
ਚਾਰੇ ਥਣ ਵੀ ਵਿਖਾਈ ਪੁੱਤ ਇਹਦੇ ਲੈ, ਚਾਰੇ ਥਣ ਗੁਲਾਬੀ ਆ ਭਾਈ ਦਾ ਕੱਟੀ ਦੇ।
ਸਾਰੀਆਂ ਨਿਸ਼ਾਨੀਆਂ ਬਈ।
ਲੈ ਸੋਹਣੀ ਵਾਲੀ ਆ ਕੱਟੀ ਹਨਾ।
ਹਾਂ ਬਈ।
ਹੁਣ ਫਿਰ ਜੱਸੇ ਨੰਬਰ ਕਿੰਨਾ ਬਾਈ?
ਨੰਬਰ ਬਈ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ
ਹੂੰ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ ਬਾਈ ਦਾ ਨੰਬਰ ਆ।
ਛਿਆਸੀ ਵੀਰੇ।
ਪਿੰਡ ਹੈਗਾ ਨਵੀਂ ਪਿਪਲੀ, ਜ਼ਿਲ੍ਹਾ ਹੈਗਾ ਫਰੀਦਕੋਟ।